ਉਹ ਕਿੰਨੇ ਦਿਨ ਰਹਿ ਗਈਆਂ ਛੁੱਟੀਆਂ ਬੱਚੋ?
ਕੱਲ ਜਾਣਾ ਸਕੂਲ, ਨੋਟਬੁੱਕ ਜਮ੍ਹਾਂ ਕਰਾਣੀ ਹੈ।
ਅੱਛਾ।
ਹਾਂ।
ਤੇ ਆਉਂਦਾ ਵੀ ਕੁਛ ਕੰਮ ਕੀਤਾ ਸੀ ਕਿ ਨਹੀਂ, ਵਰਕ?
ਹਾਂ, ਥੋੜਾ ਜਿਹਾ ਰਹਿ ਗਿਆ।
ਕਿੰਨਾ ਕੁ?
ਥੋੜਾ ਜਿਹਾ।
ਕਿੰਨਾ ਕੁ?
ਥੋੜਾ ਜਿਹਾ।
ਤੇ ਕੀਤਾ ਕਾਹਤੋਂ ਨਹੀਂ? ਇੰਨੀਆਂ ਛੁੱਟੀਆਂ ਸੀ ਤੈਨੂੰ।
ਕਾਕੂ, ਮੈਂ ਭੁੱਲ ਗਿਆ ਸੀ।
ਭੁੱਲ ਗਿਆ ਸੀ। ਹੁਣ ਮੈਡਮਾਂ ਕੁੱਟਣਗੀਆਂ ਵੀ ਤੈਨੂੰ। ਆ ਵੇਖ ਲਾ, ਮੈਂ ਸਾਰਾ ਝੋਨਾ ਲਵਾਤਾ ਡੈਡੀ ਨਾਲ ਛੁੱਟੀਆਂ ਦੇ ਵਿੱਚ।
ਕਿੰਨਾ ਝੋਨਾ ਲਵਾਤਾ ਪਾਪਾ ਜੀ?
ਹੋਰ, ਸਾਰਾ ਲਵਾਤਾ ਝੋਨਾ।
ਕੇਸ ਹੀ ਭਰਤਾ, ਪੂਰਾ ਕੇਸ।
ਹੋਵੇ ਹਰਾ ਹਰਾ ਝੋਨਾ ਤੁਰ ਪਿਆ, ਲੇਟ ਥੋੜਾ ਜਿਹਾ। ਲੋ ਵੀ, ਬੱਚਿਆਂ ਦੇ ਸਕੂਲ ਲੱਗਣ ਵਾਲੇ ਨੇ 1 ਤਰੀਕ ਤੱਕ। ਦੁਖੀ ਕੀਤਾ ਸੀ ਇਹਨਾਂ ਨੇ, ਜਿੰਨੇ ਦਿਨ ਵੀ ਰਹੇ ਨੇ। ਆਹ ਕੀ ਹੋ ਗਿਆ? ਹਾਂ, ਸਹੀ। ਆ ਜਾ, ਆ ਜਾ ਇੱਧਰ। ਉਹ ਥੋੜਾ ਜਿਹਾ ਰਹਿ ਗਿਆ ਉੱਧਰ, ਹੈ ਨਾ?
ਮੈਂ ਡਿੱਗ ਚੱਲਾ ਸੀ।
ਨਹੀਂ ਡਿੱਗਦੀ ਤੂੰ।
ਠੀਕ।
ਚੱਲ ਚੱਲੀਏ। ਸਵੇਰੇ ਹੈ ਕੀ ਵਾਰ ਕੀ ਅੱਜ? ਅੱਜ ਕੀ ਹੈ?
ਪਤਾ ਨਹੀਂ।
ਡੇ ਕੀ ਹੈ?
ਪਤਾ ਨਹੀਂ।
ਵੈਡਨਸਡੇ ਆ।
ਠੀਕ ਹੈ ਜੀ।
ਸਵੇਰੇ ਮੇਲਾ ਵੀ ਹੈ ਸੰਤ ਈਸ਼ਰ ਸਿੰਘ ਜੀ ਦਾ। ਚੱਲ ਆਪਾਂ ਥੋੜੀ ਜਿਹੀ ਵੱਟ ਲਿੰਮ ਦਈਏ, ਫਿਰ ਘਰੇ ਚੱਲਦੇ ਆਂ। ਠੀਕ ਹੈ? ਹੁਣ ਰਾਤ ਨੂੰ ਕੰਪਲੀਟ ਕਰ ਲਈਂ ਵਰਕ ਸਾਰਾ, ਠੀਕ ਹੈ? ਕਰ ਲੇਂਗੀ? ਓ ਕਾਕਾ, ਕਰ ਲੋਗੇ ਕੰਮ?
ਹਾਂ।
ਆ ਜਾ, ਆ ਜਾ। ਆਹ ਕੀ ਬਣਾ ਲਿਆ ਕੈਪਰੀ ਦਾ? ਤੈਨੂੰ ਕਿਹਾ ਸੀ ਨਾ ਪੰਗਾ ਲਈਂ। ਲਾਣਾ ਈ ਹੁਣ ਝੋਨਾ? ਆਇਆ ਫਿਰ ਚੱਪਲਾਂ ਲਾਹ ਕੇ ਲਪੇਟ ਤੇ ਲਿਆ ਈ। ਆ ਜਾ, ਆ ਜਾ। ਓ ਧਿਆਨ ਨਾਲ, ਧਿਆਨ ਨਾਲ। ਆ ਜਾ, ਆ ਜਾ, ਆ ਜਾ, ਆ ਜਾ। ਸਿੱਧਾ ਆ ਜਾ।
ਡੁੱਬ ਗਿਆ।
ਆ ਜਾ, ਆ ਜਾ ਹੁਣ ਫਿਰ ਆ ਜਾ, ਡੁੱਬ ਤੇ ਗਿਆ ਈ। ਗਾਲਾਂ ਤੇ ਪੈਣੀਆਂ ਹੁਣ, ਘੱਟ ਵੀ ਪੈਣੀਆਂ, ਵੱਧ ਵੀ ਪੈਣੀਆਂ ਮੰਮੀ ਕੋਲ। ਆ ਜਾ, ਆ ਜਾ। ਲੈ, ਲੈ ਆਪਦੀ ਕਰ ਲਾ ਰੀਝ ਪੂਰਾ ਝੋਨੇ ਲਾਣ ਦੀ। ਡਿੱਕਰੀ ਤੇ ਨਹੀਂ ਖੁੱਭਦੀ?
ਨਹੀਂ।
ਚੱਲ ਉਹ ਫੜ ਕੇ ਲਾ।
ਪਾਪਾ।
ਲਾ ਝੋਨਾ, ਉਦੋਂ ਤਾਂ ਕਹਿੰਦੀ ਝੋਨਾ ਲਾਣਾ, ਝੋਨਾ ਲਾਣਾ। ਉਹ ਵੇ ਜਾਊਂਗਾ ਕੀ, ਉਹ ਵੇ ਲਾ ਉਧਰ।
ਇਹ ਵੀ ਉਦੋਂ ਦੇ ਦੁਖੀ ਕੀਤਾ ਸੀ ਇਹਨੇ। ਲਾ ਲਾ, ਝੋਨਾ ਲਾ। ਨਹੀਂ ਤੇ ਫਿਰ ਵੜੀ ਕਾਹਤੋਂ ਸੈਂ? ਉਹ ਲਾ, ਲਾ ਲਾ ਫਿਰ ਹੁਣ ਦੋ। ਕਹਿੰਦੇ ਦੋ ਬੂਟੇ ਲਾਣੇ। ਨਹੀਂ ਕੋਈ ਖੱਪ ਚੱਲਾ। ਫੜ ਲਾ ਹੁਣ, ਫੜ ਲੈ। ਫੜ ਲੈ, ਫੜ ਲੈ। ਲਾ ਦੋ ਬੂਟੇ। ਉਦੋਂ ਦਾ ਪਰੇਸ਼ਾਨ ਕੀਤਾ, ਝੋਨਾ ਲਾਉਣਾ, ਝੋਨਾ ਲਾਉਣਾ। ਲਾ ਲੈ, ਲਾ ਲੈ। ਲਾ ਲੈ, ਲਾ ਲੈ। ਚੱਲ। ਲੱਗ ਗਿਆ ਝੋਨਾ। ਚੱਲੀਏ ਹੁਣ ਬਾਹਰ?
ਨਹੀਂ।
ਹਾਂ, ਹੋਰ ਕੀ ਕਰਨਾ ਪੁੱਤ? ਵੱਜੂਗਾ ਕੋਈ ਡਿੱਕਰੀਆਂ। ਉਹ ਦੀਦੀ ਲਾਉਂਦੇ ਆ। ਚੱਲ ਫਿਰ ਚੱਲੀਏ।
ਨਹੀਂ।
ਉਹ ਚੱਲ ਹੁਣ ਚੱਲੀਏ ਫਿਰ। ਚਾਹ ਤੇ ਫਿਰ ਲਾ ਝੋਨਾ ਜੇ ਲਾਉਣਾ ਤੇ। ਤੇ ਲਾ ਫਿਰ। ਉਹ ਇਕੱਠਾ ਹੀ ਲਾਤਾ, ਇੱਕ ਇੱਕ ਕਰਕੇ ਲਾਈਦਾ। ਚੱਲ ਚੱਲ ਆ ਜਾ ਫਿਰ ਚੱਲੀਏ। ਬਸ। ਚੱਲ ਚੱਲੀਏ।